ਜੈਤਸਰੀ ਮਹਲਾ ਨਾਵਾਂ। ਹਰਿ ਜੂ ਰਾਖ ਲੇਹੁ ਪਤ ਮੇਰੀ, ਜਮ ਕੋ ਤਰਾਸ ਭਇਓ ਉਰ ਅੰਤਰ, ਸਰਨ ਗਹੀ ਕਿਰਪਾ ਨਿਧ ਤੇਰੀ। ਹਰਿ ਜੂ ਰਾਖ ਲੇਹੁ ਪਤ ਮੇਰੀ, ਜਮ ਕੋ ਤਰਾਸ ਭਇਓ ਉਰ ਅੰਤਰ, ਸਰਨ ਗਹੀ ਕਿਰਪਾ ਨਿਧ ਤੇਰੀ। ਰਹਾਉ। ਮਹਾਪਤਿਤ ਮੁਗਧ ਲੋਭੀ ਫੁਨ ਕਰਤ ਪਾਪ ਅਬਹਾਰਾ, ਭੈ ਮਰਬੇ ਕੋ ਬਿਸਰਤ ਨਾਹਿਨ ਤਿਹ ਚਿੰਤਾ ਤਨ ਜਾਰਾ। ਕੀਏ ਉਪਾਉ ਮੁਕਤ ਕੇ ਕਾਰਨ ਦਹਿ ਦਿਸ ਕੋ ਉਠ ਧਾਇਆ। ਘਟ ਹੀ ਭੀਤਰ ਬਸੈ ਨਿਰੰਜਨ ਤਾ ਕੋ ਮਰਮ ਨਾ ਪਾਇਆ। ਨਾਹਿਨ ਗੁਣ ਨਾਹਿਨ ਕਛ ਜਪ ਤਪ, ਕੌਣ ਕਰਮ ਅਬ ਕੀਜੈ। ਨਾਨਕ ਹਾਰ ਪਰਿਓ ਸਰਣਾਗਤ ਅਬੈ ਦਾਨ ਪ੍ਰਭ ਦੀਜੈ। ਨਾਹਿਨ ਗੁਣ ਨਾਹਿਨ ਕਛ ਜਪ ਤਪ, ਕੌਣ ਕਰਮ ਅਬ ਕੀਜੈ। ਨਾਨਕ ਹਾਰ ਪਰਿਓ ਸਰਣਾਗਤ ਅਬੈ ਦਾਨ ਪ੍ਰਭ ਦੀਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨ ਸਤਿਕਾਰਯੋਗ ਜੁਗੋ ਜੁਗ ਅਟਲ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ, ਦੀਨ ਦਿਆਲ ਗੁਰਦੇਵ ਪਿਤਾ ਜੀ ਦੇ ਪਾਵਨ ਪਵਿੱਤਰ ਦਰਬਾਰ ਅੰਦਰ ਸੁਭਾਇਮਾਨ ਸਜ ਬੈਠੀ ਗੁਰੂ ਰੂਪ ਸਾਧ ਸੰਗਤ ਬੜੇ ਪਿਆਰ ਸਤਿਕਾਰ ਨਾਲ ਅੰਮ੍ਰਿਤ ਵੇਲੇ ਜੁੜੇ ਹੋ। ਆਪ ਜੀ ਨੇ ਜੋ ਪਾਵਨ ਬਚਨ ਸ਼ਰਵਣ ਕੀਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 703 ਅੰਗ ਤੇ ਸ਼ਬਦ ਦਰਜ ਹੈ। ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਪਾਵਨ ਸ਼ਬਦ ਰਾਗ ਜੈਤਸਰੀ ਅੰਦਰ ਦੂਸਰਾ ਹੈ। ਮਹਾਰਾਜ ਅੰਗ ਸੰਗ ਸਹਾਈ ਹੋਣ, ਇਹਨਾਂ ਪਾਵਨ ਬਚਨਾਂ ਦੀ ਅਸੀਂ ਵਿਚਾਰ ਕਰ ਸਕੀਏ। ਸੋ ਆਓ ਕਹਿਣ ਸੁਣਨ ਤੋਂ ਪਹਿਲਾਂ ਫਤਿਹ ਦੀ ਪਾਇਓ ਸਾਂਝ, ਪਿਆਰ ਸਹਿਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੌਵੇਂ ਨਾਨਕ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਆਪਣੀ ਮੁਬਾਰਕ ਰਸਨਾ ਤੋਂ ਫਰਮਾਉਂਦੇ ਆ, ਜੈਤਸਰੀ ਮਹੱਲਾ ਨਾਵਾਂ। ਹਰ ਜੂ ਰਾਖ ਲਿਹੋ ਪਤ ਮੇਰੀ। ਹੇ ਮੇਰੇ ਹਰ ਜੀਓ, ਹੇ ਮੇਰੇ ਹਰੀ ਪ੍ਰਮਾਤਮਾ ਜੀ, ਕਿਰਪਾ ਕਰੋ ਮੇਰੀ ਇੱਜ਼ਤ ਰੱਖ ਲਓ, ਮੇਰੀ ਪੱਤ ਨੂੰ ਬਚਾ ਲਓ, ਕਿਉਂਕਿ ਮੇਰੀ ਪੱਤ ਨੂੰ ਰੱਖਣਾ ਹੁਣ ਕੇਵਲ ਤੇ ਕੇਵਲ ਤੁਹਾਡੇ ਹੱਥ ਵਿੱਚ ਹੈ। ਮਹਾਰਾਜ, ਮੈਂ ਇਸ ਸੰਸਾਰ ਤੇ ਆਇਆ ਤੇ ਮੈਂ ਚਾਹੁੰਦਾ ਇੱਜ਼ਤ ਨਾਲ, ਸਤਿਕਾਰ ਨਾਲ ਇਸ ਸੰਸਾਰ ਤੋਂ ਜਾਵਾਂ, ਪਰ ਜੋ ਮੇਰੇ ਕਰਮ ਨੇ, ਜੋ ਮੈਂ ਜੀਵਨ ਵਿੱਚ ਕੀਤਾ ਹੋਇਆ ਹੈ, ਜਦੋਂ ਉਹਨਾਂ ਵੱਲ ਦੇਖਦਾ ਤੇ ਮੈਨੂੰ ਇੰਜ ਲੱਗਦਾ ਮੈਨੂੰ ਸ਼ਰਮਿੰਦਾ ਹੋ ਕੇ ਜਾਣਾ ਪੈਣਾ, ਕਿਉਂਕਿ ਕਰਮ ਮੇਰੇ ਸਾਰੇ ਸ਼ਰਮਿੰਦਗੀ ਵਾਲੇ ਨੇ। ਮੈਂ ਇਸ ਸੰਸਾਰ ਤੋਂ ਆਪਣੀ ਪੱਤ ਗਵਾ ਕੇ ਜਾਣਾ ਹੈ, ਪਰ ਜੇ ਤੁਹਾਡੇ ਚਰਨਾਂ ਵਿੱਚ ਬੇਨਤੀ ਕਰਦਾ ਤੇ ਇੱਕ ਆਸ ਹੈ ਕਿ ਸਤਿਗੁਰੂ ਜੀ ਤੁਸੀਂ ਮੇਰੀ ਰੱਖ ਲਓਗੇ। ਜਦੋਂ ਕੋਈ ਜਗਿਆਸੂ, ਕੋਈ ਮਨੁੱਖ ਸਤਿਗੁਰੂ ਜੀ ਦੇ ਚਰਨਾਂ ਵਿੱਚ ਇਹ ਅਰਦਾਸ ਕਰਦਾ ਹੈ ਨਾ, ਤੇ ਵਾਕਈ ਗੁਰੂ ਰੱਖਦਾ ਹੈ, ਇਹਦੇ 'ਚ ਕੋਈ ਸ਼ੱਕ ਨਹੀਂ। ਜੇ ਇੱਥੇ ਅਰਦਾਸ ਕੀਤੀ ਗਈ ਨਾ ਕਿ ਹਰ ਜੂ ਰਾਖ ਲਿਹੋ ਪਤ ਮੇਰੀ, ਤਾਂ ਕੀਤੀ ਗਈ, ਇਹਦਾ ਮਤਲਬ ਉਹਨੇ ਆਸ ਪਹਿਲਾਂ ਵੀ ਰੱਖੀ ਹੈ ਕਿਸੇ ਦੀ, ਪਹਿਲਾਂ ਵੀ ਉਹਨੇ ਬੜੀਆਂ ਦੀਆਂ ਪੱਤ ਬਚਾਈ ਹੈ। ਮਹਾਰਾਜ ਸੱਚੇ ਪਾਤਸ਼ਾਹ ਵੀ ਇੱਕ ਬਾਣੀ ਵਿੱਚ ਬਚਨ ਕਰਦੇ ਆ, ਜਿੱਥੇ ਕਹਿੰਦੇ ਆ ਗੁਰ ਪੂਰੈ ਮੇਰੀ ਰਾਖ ਲਈ, ਗੁਰੂ ਨੇ ਮੇਰੀ ਰੱਖ ਲਈ। ਜੇ ਇੱਥੇ ਅਰਦਾਸ ਕੀਤੀ ਗਈ ਨਾ ਕਿ ਹਰ ਜੂ ਰਾਖ ਲਿਓ ਪਤ ਮੇਰੀ, ਤੇ ਉੱਥੇ ਉਹਨਾਂ ਜਗਿਆਸੂਆਂ ਨੇ ਗੱਲ ਨੂੰ ਸਪਸ਼ਟ ਕੀਤਾ ਵੀ ਅਸੀਂ ਵੀ ਜੋਦੜੀ ਕੀਤੀ ਸੀ, ਬੇਨਤੀ ਅਸੀਂ ਵੀ ਕੀਤੀ, ਸਾਡੀ ਉਹਨੇ ਰੱਖ ਲਈ। ਇਹ ਫਿਰ ਦੂਜੇ ਜਗਿਆਸੂਆਂ ਦੇ ਅੰਦਰ ਉਤਸ਼ਾਹ ਪੈਦਾ ਕਰਦੀ ਹੈ ਵੀ ਜੇ ਉਹਦੀ ਰੱਬ ਨੇ ਰੱਖੀ ਹੈ ਤੇ ਸਾਡੀ ਵੀ ਰੱਖੇਗਾ, ਜੇ ਉਹਦੀ ਪੱਤ ਬਚਾਈ ਹੈ ਤੇ ਸਾਡੀ ਵੀ ਬਚਾਏਗਾ। ਤੇ ਉਹ ਹੈ ਐਸਾ ਦਿਆਲੂ ਬਹੁਤ ਹੈ, ਕਿਰਪਾਲੂ ਬਹੁਤ ਹੈ। ਮਹਾਰਾਜ ਕਹਿੰਦੇ ਆ ਗੁਰ ਪੂਰੈ ਮੇਰੀ ਰਾਖ ਲਈ, ਅੰਮ੍ਰਿਤ ਨਾਮ ਹਿਰਦੇ ਮੈਂ ਦੀਨੋ, ਜਨਮ ਜਨਮ ਕੀ ਮੈਲ ਗਈ। ਕਿਉਂਕਿ ਕਰਮ ਤੇ ਮੈਂ ਵੀ ਬਹੁਤ ਮਾੜੇ ਕੀਤੇ ਸਨ, ਮੇਰੇ ਕਰਮਾਂ ਦੀ ਮੈਲ ਵੀ ਇੰਨੀ ਕੁ ਜ਼ਿਆਦਾ ਸੀ, ਮੈਨੂੰ ਨਹੀਂ ਸੀ ਲੱਗਦਾ ਇਸ ਜਨਮ ਵਿੱਚ ਧੋਤੀ ਜਾਏਗੀ। ਪਰ ਜਦੋਂ ਮੈਂ ਤਰਲਾ ਲਿਆ, ਮਿੰਨਤ ਕੀਤੀ ਕਿ ਵਾਹਿਗੁਰੂ ਜੀ ਕਿਰਪਾ ਕਰਕੇ ਮੇਰੇ ਵਰਗੇ ਮੈਲੇ ਨੂੰ, ਅਵਗੁਣਿਆਰੇ ਨੂੰ ਰੱਖ ਲਓ, ਤੇ ਗੁਰੂ ਨੇ ਫਿਰ ਕਿਰਪਾ ਕੀਤੀ, ਆਪਣਾ ਅੰਮ੍ਰਿਤ ਨਾਮ ਦਿੱਤਾ ਮੈਨੂੰ, ਤੇ ਮੈਨੂੰ ਆਖਿਆ ਨਾਮ ਜਪ।
ਇਹ ਬੰਦਗੀ ਕਰ, ਇਸ ਨਾਮ ਨੇ ਤੇਰੇ ਜਨਮ ਜਨਮਾਂਤਰਾਂ ਦੀ ਮੈਲ ਨੂੰ ਧੋ ਕੇ ਰੱਖ ਦੇਣਾ। ਤਾਂ ਮਹਾਰਾਜ ਕਹਿੰਦੇ ਆ ਕਿ ਅੰਮ੍ਰਿਤ ਨਾਮ ਹਿਰਦੇ ਮੈਂ ਦੀਨੋ, ਜਨਮ ਜਨਮ ਕੀ ਮੈਲ ਗਈ। ਇੱਥੇ ਉਹੀ ਤਰਲਾ, ਉਹੀ ਮਿੰਨਤ, ਉਹੀ ਜੋਦੜੀ ਹੈ ਕਿ ਹਰ ਜੂ ਰਾਖ ਲਿਹੋ ਪਤ ਮੇਰੀ, ਮੇਰੀ ਪੱਤ ਰੱਖ ਲਓ। ਤੇ ਸਾਧ ਸੰਗਤ, ਅਰਦਾਸ ਜੋਦੜੀ ਹਮੇਸ਼ਾ ਉਹਦੇ ਅੱਗੇ ਕੀਤੀ ਜਾਂਦੀ ਹੈ ਜਿੱਥੋਂ ਪਤਾ ਹੈ ਕਿ ਇਹ ਕੰਮ ਕਰ ਸਕਦਾ ਹੈ, ਇਹਨੇ ਇਹ ਕੰਮ ਸਵਾਰ ਦੇਣਾ, ਇਹਦੇ ਕੋਲ ਸਮਰੱਥਾ ਹੈ, ਇਹਦੇ ਕੋਲ ਪਾਵਰ ਹੈ। ਦੁਨੀਆ ਵਿੱਚ ਕੇਵਲ ਤੇ ਕੇਵਲ ਇੱਕ ਪਰਮਾਤਮਾ ਹੀ ਹੈ ਜਿਸ ਵਾਹਿਗੁਰੂ ਦੇ ਕੋਲ ਇਹ ਤਾਕਤ ਤੇ ਇਹ ਸਮਰੱਥਾ ਹੈ ਕਿ ਉਹ ਇਸ ਸੰਸਾਰ ਤੇ ਆਏ ਹੋਏ ਬੰਦੇ ਦੀ ਪੱਤ ਬਚਾ ਸਕਦਾ ਹੈ, ਕਿਉਂਕਿ ਅਸੀਂ ਕਹਿੰਦੇ ਆ ਉਹ ਸਾਡੀ ਪੱਤ ਦਾ ਰਾਖਾ ਹੈ। ਉਹਦੇ ਦਰ ਤੇ ਸਾਨੂੰ ਗੱਤ ਵੀ ਮਿਲਦੀ ਹੈ ਤੇ ਉਹਦੇ ਦਰ ਤੇ ਸਾਡੀ ਪੱਤ ਵੀ ਰੱਖੀ ਜਾਂਦੀ ਹੈ। ਉਹ ਮੁਕਤੀ ਵੀ ਦਿੰਦਾ ਹੈ ਤੇ ਜਦੋਂ ਮੁਕਤੀ ਦਿੰਦਾ ਹੈ ਤੇ ਫਿਰ ਇੱਜ਼ਤ ਦੇ ਨਾਲ ਇਸ ਸੰਸਾਰ ਤੋਂ ਤੋਰਦਾ ਵੀ ਹੈ। ਮਹਾਰਾਜ ਕਹਿੰਦੇ ਆ, ਹਰ ਜੂ ਰਾਖ ਲਿਹੋ ਪਤ ਮੇਰੀ, ਜਮ ਕੋ ਤਰਾਸ ਭਇਓ ਉਰ ਅੰਤਰ, ਸ਼ਰਨ ਗਹੀ ਕਿਰਪਾ ਨਿਧ ਤੇਰੀ। ਮੈਂ ਤੁਹਾਡੀ ਸ਼ਰਨ ਵਿੱਚ ਆ ਗਿਆ, ਹੇ ਕਿਰਪਾ ਦੇ ਖਜ਼ਾਨੇ ਸਤਿਗੁਰੂ ਜੀ, ਮੈਨੂੰ ਆਪਣੀ ਸ਼ਰਨ ਵਿੱਚ ਰੱਖ ਲਓ, ਕਿਉਂਕਿ ਮੇਰੇ ਹਿਰਦੇ ਦੇ ਅੰਦਰ ਜਮ ਕੋ ਤਰਾਸ, ਮੌਤ ਦਾ ਬੜਾ ਡਰ ਹੈ। ਮੈਨੂੰ ਜਮਾਂ ਦੀ ਮਾਰ ਤੋਂ ਬੜਾ ਡਰ ਲੱਗਦਾ ਹੈ। ਤੇ ਜਮਾਂ ਦੀ ਮਾਰ ਤੋਂ ਡਰ ਤਾਂ ਲੱਗਦਾ ਕਿਉਂਕਿ ਕੰਮ ਹੀ ਜਮਾਂ ਦੀ ਮਾਰ ਵਾਲੇ ਕੀਤੇ ਹੋਏ ਆ, ਕੰਮ ਹੀ ਐਸੇ ਕੀਤੇ। ਹੁਣ ਵੇਖੋ, ਮਾਰ ਤੋਂ ਡਰ ਉਹਨੂੰ ਲੱਗਦਾ ਜਿਸ ਬੱਚੇ ਨੇ ਗਲਤੀ ਕੀਤੀ ਹੋਵੇ। ਜਿਸ ਬੱਚੇ ਨੇ ਗਲਤੀ ਨਾ ਕੀਤੀ ਉਹਨੂੰ ਕੋਈ ਪਰਵਾਹ ਨਹੀਂ ਹੁੰਦੀ, ਉਹਨੂੰ ਪਤਾ ਹੈ ਆਪਣਾ ਕੰਮ ਹੋਇਆ ਸਾਰਾ। ਤੇ ਜਿਸ ਬੱਚੇ ਨੇ ਕੋਈ ਕੰਮ ਹੀ ਨਹੀਂ ਕੀਤਾ, ਕੁਝ ਸਵਾਰੇ ਨਹੀਂ ਆਪਣਾ, ਤੇ ਉਹਨੂੰ ਡਰ ਹੁੰਦਾ ਵੀ ਅੱਜ ਸਕੂਲ ਜਾਣਾ ਤੇ ਅੱਜ ਉੱਥੇ ਅਧਿਆਪਕ ਦੀ ਡਾਂਟ ਵੀ ਪੈਣੀ ਹੈ, ਕੀ ਪਤਾ ਅਧਿਆਪਕ ਦੋ ਚਾਰ ਰੱਖ ਹੀ ਦੇਵੇ, ਡਰ ਲੱਗਦਾ ਨਾ। ਹੁਣ ਜਮਾਂ ਦੀ ਮਾਰ ਦਾ ਡਰ ਉਹਨਾਂ ਨੂੰ ਸਤਾਉਂਦਾ ਹੈ ਜਿਨ੍ਹਾਂ ਨੇ ਕੋਈ ਜੀਵਨ ਵਿੱਚ ਚੱਜ ਦਾ ਕਰਮ ਨਹੀਂ ਕੀਤਾ, ਕਿਉਂਕਿ ਜਮਾਂ ਨੇ ਫਿਰ ਉਹਨਾਂ ਕੋਲ ਸਾਰਾ ਹਿਸਾਬ ਕਿਤਾਬ ਲੈਣਾ ਹੈ ਨਾ। ਜਮਾਂ ਦੀ ਮਾਰ ਵੀ ਬੜੀ ਭੈੜੀ ਹੈ। ਮਹਾਰਾਜ ਨੇ ਤੇ ਸਾਨੂੰ ਬਚਨ ਸੁਣਾਏ ਹੈ ਨਾ ਵੀ ਪਾਪੀ ਕਰਮ ਕਮਾਵਦੇ ਕਰਦੇ ਹਾਏ ਹਾਏ, ਇਹ ਸਭ ਜਮਾਂ ਦੀ ਹਾਲਤ ਹੈ।
ਪਾਪੀ ਕਰਮ ਕਮਾਵਦੇ ਕਰਦੇ ਹਾਏ ਹਾਏ ਨਾਨਕ, ਜੋ ਮਥਨ ਮਾਧਾਣੀਆਂ ਤੇ ਮੱਥੇ ਧਰਮ ਰਾਏ। ਜਮ ਆਪਣੇ ਦੂਤਾਂ ਨੂੰ ਕਹਿ ਦਿੰਦਾ ਵੀ ਇਹਦੇ ਖੋਲੋ ਬਈ ਖਾਤੇ, ਫਿਰ ਇਹਨੇ ਕੀ ਕੁਝ ਕੀਤਾ। ਤੇ ਫਿਰ ਜਮ ਇੱਕ ਇੱਕ ਕਰਮ ਦਾ ਹਿਸਾਬ ਕਿਤਾਬ ਕਰਦੇ ਨੇ। ਤਾਂ ਮਹਾਰਾਜ ਕਹਿੰਦੇ ਜਮ ਕੋ ਤਰਾਸ, ਮੌਤ ਦਾ ਡਰ ਇੰਨਾ ਕੁ ਹੈ ਨਾ ਮਹਾਰਾਜ, ਉਹ ਡਰ ਦਿਨ ਰਾਤ ਮੈਨੂੰ ਡਰਾਈ ਰੱਖਦਾ ਵੀ ਮੇਰਾ ਬਣੇਗਾ ਕੀ। ਸਾਧ ਸੰਗਤ, ਇਸ ਕਰਕੇ ਮਹਾਰਾਜ ਕਹਿੰਦੇ ਆ ਜਿਹਨੂੰ ਜਮਾਂ ਦੀ ਮੌਤ ਦਾ ਡਰ ਹੁੰਦਾ ਉਹ ਫਿਰ ਗੁਰੂ ਦੀ ਸ਼ਰਨ ਵਿੱਚ ਤੇ ਜਾਏਗਾ ਜਾਏਗਾ ਨਾ, ਕਿਉਂਕਿ ਮੌਤ ਦਾ ਡਰ ਇੱਕੋ ਮਿਟਾ ਸਕਦਾ ਹੈ ਗੁਰਦੇਵ। ਸਾਰਾ ਸੰਸਾਰ ਡਰਦਾ ਜੀ ਜਮਾਂ ਤੋਂ, ਹਰ ਕੋਈ ਡਰਦਾ, ਪਰ ਉਹ ਜਮਾਂ ਦੀ ਮਾਰ ਤੋਂ ਨਹੀਂ ਡਰਦਾ ਜਿਸ ਮਨੁੱਖ ਨੇ ਪਰਮਾਤਮਾ ਦੇ ਨਾਮ ਦੀ ਆਰਾਧਨਾ ਕੀਤੀ ਹੈ, ਜਿਹਨੇ ਗੁਰੂ ਨੂੰ ਸਿਮਰਿਆ। ਸਾਰਾ ਡਰਦਾ ਤੇ ਸਾਰਾ ਸੰਸਾਰ ਹੈ ਮੌਤ ਤੋਂ, ਦੱਸੋ ਕੌਣ ਨਹੀਂ ਡਰਦਾ? ਹਰ ਕੋਈ ਡਰਦਾ। ਮੌਤ ਦਾ ਨਾਮ ਲੈ ਲਓ ਤੇ ਬੰਦੇ ਕਈ ਕਹਿਣਗੇ ਯਾਰ ਐਵੇਂ ਤੂੰ ਮਰਨ ਦੀਆਂ ਗੱਲਾਂ ਕਰੀ ਜਾਂਦਾ, ਛੱਡ। ਕਈ ਮੌਤ ਦਾ ਨਾਮ ਲੈਣ ਤੋਂ ਡਰਦੇ ਆ, ਪਰ ਮੌਤ ਦੀ ਗੱਲ ਕਰਨੀ ਚਾਹੀਦੀ ਹੈ ਜੋ ਸੱਚਾਈ ਹੈ, ਹਕੀਕਤ ਹੀ ਇਹ ਹੈ। ਮਰਨਾ ਸੱਚ ਹੈ, ਜੀਣਾ ਝੂਠ ਹੈ, ਪਰ ਜਿਹੜਾ ਸੱਚ ਹੋਵੇ ਉਹਦੀ ਗੱਲ ਜ਼ਰੂਰ ਕਰੀਏ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਆ ਜਿਨ੍ਹਾਂ ਦੇ ਹਿਰਦਿਆਂ ਦੇ ਅੰਦਰ ਮੌਤ ਦਾ ਡਰ ਸਤਾਉਂਦਾ ਰਹਿੰਦਾ ਲਗਾਤਾਰ, ਜਦੋਂ ਫਿਰ ਗੁਰੂ ਦੀ ਸ਼ਰਨ ਵਿੱਚ ਆਉਂਦੇ ਆ ਤੇ ਗੁਰੂ ਉਹਨੇ ਬਹੁੜੀ ਕਰਦਾ। ਕਿਵੇਂ? ਮੌਤ ਦਾ ਡਰ ਦੋ ਤਰ੍ਹਾਂ ਦਾ ਹੁੰਦਾ। ਇੱਕ ਤੇ ਬੰਦੇ ਹੁੰਦੇ ਸਿਰਫ ਮਰਨ ਤੋਂ ਡਰਦੇ ਨੇ, ਇੱਕ ਬੰਦੇ ਉਹ ਹੁੰਦੇ ਆ ਮਰਨ ਤੋਂ ਡਰਦੇ ਆ ਤੇ ਇਸ ਗੱਲ ਨੂੰ ਵੀ ਸੋਚ ਸੋਚ ਕੇ ਡਰੀ ਜਾਂਦੇ ਆ ਵੀ ਜਦੋਂ ਅਸੀਂ ਅੱਗੇ ਜਾਣਾ ਰੱਬ ਦੀ ਦਰਗਾਹ ਵਿੱਚ ਸਾਡਾ ਬਣਨਾ ਕੀ ਹੈ, ਰੱਬ ਦੀ ਦਰਗਾਹ ਵਿੱਚ ਸਾਡਾ ਬਣਨਾ ਕੀ ਹੈ। ਜਿਵੇਂ ਅਸੀਂ ਕਾ ਬਚਨ ਪੜ੍ਹਦੇ ਹਾਂ ਕਿ ਜਿਸ ਮਰਨੇ ਤੇ ਜੱਗ ਡਰੈ ਮੇਰਾ ਮਨ ਆਨੰਦ। ਹੁਣ ਇੱਕ ਪਾਸੇ ਡਰ ਹੈ, ਇੱਕ ਪਾਸੇ ਆਨੰਦ ਹੈ। ਇੱਕ ਪਾਸੇ ਮੌਤ ਦਾ ਨਾਮ ਸੁਣ ਕੇ ਡਰੀ ਜਾਂਦੇ ਆ ਲੋਕੀ, ਇੱਕ ਪਾਸੇ ਮੌਤ ਦਾ ਨਾਮ ਸੁਣ ਕੇ ਚਾਅ ਚੜ੍ਹਦਾ।
ਹੁਣ ਆਨੰਦ ਕਿਹਨੂੰ ਆਉਂਦਾ, ਚਾਅ ਕਿਹਨੂੰ ਚੜ੍ਹਦਾ? ਮਹਾਰਾਜ ਕਹਿੰਦੇ, ਜਿਸ ਮਰਨੇ ਤੇ ਜਗ ਡਰੈ ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਈਐ ਪੂਰਨ ਪਰਮਾ ਨੰਦ। ਕਿਉਂਕਿ ਮੈਨੂੰ ਮੌਤ ਤੋਂ ਡਰ ਨਹੀਂ ਲੱਗਦਾ। ਮੌਤ ਤੋਂ ਡਰ ਉਹਨਾਂ ਨੂੰ ਲੱਗਦਾ ਜਿੰਨਾ ਪਤਾ ਵੀ ਹਾਏ ਪਤਾ ਨਹੀਂ ਹੁਣ ਫਿਰ ਜਨਮ ਜਨਮਾਂਤਰਾਂ ਦੇ ਗੇੜ 'ਚ ਪੈ ਜਾਣਾ। ਪਰ ਮੈਨੂੰ ਲੱਗਦਾ ਨਹੀਂ, ਜਿੱਦਣ ਮੈਂ ਇਸ ਸੰਸਾਰ ਤੋਂ ਜਾਣਾ, ਮੈਂ ਉਸ ਪਰਮ ਆਨੰਦ ਦੇਣ ਵਾਲੇ ਰੱਬ ਵਿੱਚ ਲੀਨ ਹੋ ਜਾਣਾ, ਮੈਂ ਇੱਥੇ ਮੁਕਤ ਹੋ ਜਾਣਾ। ਜਿੰਨੀ ਛੇਤੀ ਦੁਨੀਆ ਤੋਂ ਜਾਵਾਂਗਾ, ਆ ਦੁਨੀਆ ਤੇ ਜੰਮਣ ਮਰਨ ਦਾ ਆਉਣ ਜਾਣ ਦਾ ਸਿਲਸਿਲਾ ਹੀ ਮੁਕਾ ਦੇਣਾ, ਕਿਉਂਕਿ ਉਹਨੂੰ ਪਰਮ ਆਨੰਦ ਦੀ ਪ੍ਰਾਪਤੀ ਹੈ। ਇੱਕ ਪਾਸੇ ਮੌਤ ਆਨੰਦ ਦੇ ਰਹੀ ਹੈ, ਸੁੱਖ ਦੇ ਰਹੀ ਹੈ, ਇੱਕ ਪਾਸੇ ਮੌਤ ਡਰ ਦੇ ਰਹੀ ਹੈ, ਡਰਾਈ ਜਾ ਰਹੀ ਹੈ। ਹੁਣ ਦੋਵਾਂ ਦੇ ਕਰਮਾਂ ਵਿੱਚ ਫਰਕ ਹੈ। ਜਿਹੜਾ ਮੌਤ ਤੋਂ ਡਰਦਾ ਉਹਦੇ ਕਰਮ ਹੋਰ ਤਰ੍ਹਾਂ ਦੇ, ਜਿਹੜਾ ਮੌਤ ਦਾ ਨਾਮ ਸੁਣ ਕੇ ਆਨੰਦ ਦੀ ਅਨੁਭੂਤੀ ਕਰਦਾ ਉਹਦੇ ਕਰਮ ਹੋਰ ਤਰ੍ਹਾਂ ਦੇ। ਇਸ ਕਰਕੇ ਮਹਾਰਾਜ ਕਹਿੰਦੇ, ਜਮ ਕੋ ਤਰਾਸ ਭਇਓ ਔਰ ਅੰਤਰ, ਸਰਨ ਗਹੀ ਕਿਰਪਾ ਨਿਧ ਤੇਰੀ। ਰਹਾਉ। ਫਿਰ ਕਹਿੰਦੇ ਆ ਡਰ ਦਾ ਪਤਾ ਕਿਉਂ ਵਾ? ਡਰ ਆਪਣੀ ਥਾਂ ਤੇ ਪੂਰਾ ਸੱਚਾ ਹੈ ਜਮਾਂ ਦਾ। ਉਹ ਇਸ ਕਰਕੇ ਕਿਉਂਕਿ ਮਹਾਪਤਿਤ ਮੁਗਧ ਲੋਭੀ ਫੁਨ ਕਰਤ ਪਾਪ ਅਬਹਾਰਾ। ਮਹਾਰਾਜ ਮੇਰੇ ਵਰਗਾ ਪਤਿਤ ਬੰਦਾ ਕੋਈ ਨਹੀਂ। ਇੱਕ ਤੇ ਹੁੰਦਾ ਪਤਿਤ, ਇੱਕ ਹੁੰਦਾ ਮਹਾਪਤਿਤ ਬੰਦਾ। ਮੈਂ ਮਹਾਪਤਿਤ ਹਾਂ। ਅਸੀਂ ਕਹਿੰਦੇ ਇੱਕ ਤੇ ਪੁਰਖ ਹੁੰਦਾ ਆਮ ਪੁਰਖ ਬੰਦਾ, ਇੱਕ ਨੂੰ ਅਸੀਂ ਕਹਿੰਦੇ ਇਹ ਮਹਾਪੁਰਖ ਹੈ। ਮਹਾਪੁਰਖ ਕਿਉਂ ਕਿਹਾ ਜਾਂਦਾ? ਵੀ ਇਹਦੇ ਕਰਮ ਬੜੇ ਸ਼੍ਰੇਸ਼ਟ ਨੇ, ਮਹਾਨ ਕਰਮ ਹੈ ਤੇ ਪੁਰਖ ਸਾਡੇ ਵਰਗਾ ਹੀ, ਪਰ ਜਦੋਂ ਕਰਮ ਉਹਦੇ ਮਹਾਨ ਹੋ ਗਏ ਫਿਰ ਪੁਰਖ ਤੋਂ ਮਹਾਪੁਰਖ ਬਣ ਜਾਂਦਾ। ਮਹਾਰਾਜ ਕਹਿੰਦੇ ਮੈਂ ਇਕੱਲਾ ਪਤਿਤ ਨਹੀਂ ਆ। ਪਤਿਤ ਹੁੰਦਾ ਤੇ ਥੋੜੀ ਬਹੁਤੀ ਆਸ ਹੁੰਦੀ ਵੀ ਚਲੋ ਗੁਰੂ ਸਾਹਿਬ ਦੇ ਚਰਨਾਂ 'ਚ ਬੇਨਤੀ ਕਰੀਏ ਬਖਸ਼ ਦੇਣਗੇ, ਪਰ ਮੈਂ ਤੇ ਮਹਾਪਤਿਤ ਬੰਦਾ। ਮਹਾਪਤਿਤ ਮੁਗਧ, ਮੇਰੇ ਵਰਗਾ ਮੂਰਖ ਕੋਈ ਨਹੀਂ। ਮੇਰੀ ਮੱਤ ਨੂੰ ਪਤਾ ਨਹੀਂ ਕੀ ਹੋ ਗਿਆ ਸੀ, ਮੱਤ ਤੇ ਪਰਦਾ ਪੈ ਗਿਆ। ਸਮਝਾਇਆ ਵੀ ਮੈਨੂੰ ਬੜਾ ਹੋਇਆ ਕੰਮ ਨਾ ਕਰ, ਪਾਪ ਨਾ ਕਮਾ, ਪਰ ਮੈਂ ਟਲਿਆ ਨਹੀਂ। ਮੇਰੇ ਵਰਗਾ ਮੂਰਖ ਕੋਈ ਨਹੀਂ। ਫਿਰ ਲੋਭੀ ਲਾਲਚੀ ਬਣੇ, ਵਿਕਾਰਾਂ ਦਾ ਵੀ ਲਾਲਚ ਰਿਹਾ, ਪਦਾਰਥਾਂ ਦਾ ਲਾਲਚ ਵੀ ਰਿਹਾ। ਬਸ ਇਸੇ ਲਾਲਚ ਵਿੱਚ ਆ ਕੇ ਪਤਾ ਨਹੀਂ ਕਿੰਨੇ ਕੁ ਪਾਪ ਕਮਾ ਬੈਠਾ, ਕਿੰਨੇ ਕੁ ਮਾੜੇ ਕਰਮ ਕਰਕੇ ਅਵਗੁਣਾਂ ਨੂੰ ਇਕੱਠਾ ਕਰੀ ਬੈਠਾ।
ਮਹਾਪਤਿਤ ਮੁਗਧ ਲੋਭੀ ਫੁਨ, ਕਰਤ ਪਾਪ ਅਬਹਾਰਾ। ਪਾਪ ਕਰ ਕਰਕੇ ਥੱਕ ਗਏ, ਹਾਰ ਗਏ। ਮੇਰਾ ਜੀਵਨ ਹਰ ਪਾਸਿਓਂ ਪਾਪ ਹੀ ਪਾਪ ਭਰੇ ਪਏ। ਜ਼ਿੰਦਗੀ ਦਾ ਕੋਈ ਪੱਖ ਲੈ ਲਓ, ਮੇਰੇ ਜੀਵਨ ਨੂੰ ਕਿਸੇ ਪਾਸਿਓਂ ਫਰੋਲ ਲਓ, ਹਰ ਪਾਸਿਓਂ ਤੁਹਾਨੂੰ ਪਾਪ ਹੀ ਨਜ਼ਰ ਆਉਣਗੇ। ਕੋਈ ਚੱਜ ਦਾ ਕਰਮ ਨਹੀਂ ਨਜ਼ਰ ਆਏਗਾ। ਅਵਗੁਣਾਂ ਦਾ ਭਰਿਆ ਨਜ਼ਰ ਆਵਾਂਗਾ। ਕੋਈ ਚੱਜ ਦਾ ਕਰਮ ਨਹੀਂ, ਕੋਈ ਚੱਜ ਦਾ ਗੁਣ ਨਹੀਂ ਮੇਰੇ ਅੰਦਰ। ਕਰਤ ਪਾਪ ਅਬਹਾਰਾ, ਭੈ ਮਰਬੇ ਕੋ ਬਿਸਰਤ ਨਾਹਿਨ। ਹੁਣ ਦਿਨ ਰਾਤ ਬਸ ਚਿੰਤਾ ਸਤਾਈ ਜਾਂਦੀ ਹੈ, ਜਮਾਂ ਨੇ ਮੇਰਾ ਕੀ ਹਾਲ ਕਰਨਾ, ਮਰਨ ਤੋਂ ਬਾਅਦ ਮੇਰਾ ਕੀ ਬਣੇਗਾ। ਆ ਚਿੰਤਾ ਹੀ ਮੈਨੂੰ ਅੰਦਰ ਹੀ ਅੰਦਰ ਸਾੜੀ ਜਾਂਦੀ ਹੈ। ਭੈ ਮਰਬੇ ਕੋ ਬਿਸਰਤ ਨਾਹਿਨ। ਮਰਨ ਦਾ ਡਰ, ਜਮਾਂ ਦਾ ਡਰ ਨਹੀਂ ਕਦੀ ਪਾਸੇ ਜਾਂਦਾ। ਤੇ ਚਿੰਤਾ ਤਨ ਜਾਰਾ, ਇਸ ਚਿੰਤਾ ਨੇ ਮੇਰੇ ਤਨ ਨੂੰ ਸਾੜ ਰੱਖਿਆ ਹੈ। ਦਿਨ ਰਾਤ ਚਿੰਤਾ ਵਿੱਚ ਸੜੀ ਜਾਂਦਾ, ਬਲੀ ਜਾਂਦਾ, ਕੀ ਬਣੇਗਾ ਮੇਰਾ? ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਕੀ ਤੂੰ ਕੋਈ ਕੀਤਾ ਨਹੀਂ ਉਪਾਅ ਇਹਨਾਂ ਤੋਂ ਬਚਣ ਦਾ? ਕੋਈ ਤਰੀਕਾ ਤੇ ਕੀਤਾ ਹੋਣਾ ਜਮਾਂ ਦੀ ਮਾਰ ਤੋਂ ਬਚਣ ਦਾ। ਮਹਾਰਾਜ ਨੂੰ ਫਿਰ ਕਹਿੰਦੇ, ਹਾਂ ਮਹਾਰਾਜ, ਕੀਤੇ ਤੇ ਸਨ, ਪਰ ਕੋਈ ਕੰਮ ਨਹੀਂ ਆਇਆ। ਕੀਏ ਉਪਾਵ ਮੁਕਤ ਕੇ ਕਾਰਨ। ਬੜੇ ਤਰੀਕੇ ਕੀਤੇ ਸੀ ਜੀ ਕਿ ਇਹਨਾਂ ਮਾੜੇ ਕਰਮਾਂ ਤੋਂ ਮੁਕਤ ਹੋ ਜਾ, ਪਾਪਾਂ ਤੋਂ ਮੁਕਤ ਹੋ ਜਾ। ਮੈਂ ਦਸਾਂ ਦਿਸ਼ਾਵਾਂ ਵਿੱਚ ਦੌੜਿਆ ਵੀ ਇਧਰੋਂ ਕੁਝ ਬਣ ਜੇ, ਉਧਰੋਂ ਕੁਝ ਬਣ ਜੇ। ਮੈਨੂੰ ਕਿਸੇ ਨੇ ਕਿਹਾ ਤੀਰਥਾਂ ਤੇ ਜਾ ਕੇ ਇਸ਼ਨਾਨ ਕਰ, ਪਾਪ ਧੁਲ ਜਾਣਗੇ, ਉਹ ਵੀ ਕਰ ਬੈਠਾ, ਕੋਈ ਨਹੀਂ ਪਾਪ ਧੁਲੇ, ਡਰ ਅਜੇ ਡਰ ਲੱਗਾ ਹੋਇਆ। ਕਿਸੇ ਨੇ ਆਖਿਆ ਦਾਨ ਕਰ, ਪਾਪ ਕੱਟੇ ਜਾਣਗੇ, ਉਹ ਵੀ ਕੀਤਾ, ਵਰਤ ਰੱਖੇ, ਸਭ ਕੁਝ ਕੀਤਾ, ਪਰ ਪਾਪ ਨਹੀਂ ਕੱਟੇ ਗਏ। ਕੀਏ ਉਪਾਵ ਮੁਕਤ ਕੇ ਕਾਰਨ, ਦਹਿ ਦਿਸ ਕਉ ਉਠ ਧਾਇਆ। ਮੈਂ ਦਸਾਂ ਦਿਸ਼ਾਵਾਂ ਵਿੱਚ ਜਿੱਧਰੋਂ ਕਿਸੇ ਨੇ ਦੱਸਣਾ, ਬਸ ਉੱਠ ਕੇ ਚੱਲ ਪੈਣਾ। ਕਿਸੇ ਨੇ ਕਹਿਣਾ ਫਲਾਣੀ ਥਾਂ ਤੇ ਗਿਆ, ਤੇਰਾ ਭਲਾ ਹੋ ਜਾਏਗਾ, ਉਧਰ ਚੱਲ ਪਿਆ। ਕਿਸੇ ਨੇ ਕਹਿਣਾ ਫਲਾਣੀ ਥਾਂ ਤੇ ਮੱਥਾ ਟੇਕਿਆ, ਉੱਥੇ ਗੱਲ ਬਣ ਜਾਏਗੀ, ਉੱਥੇ ਜਾਏ। ਬੜੀਆਂ ਦੇਵੀਆਂ ਨੂੰ ਮਨਾਇਆ, ਬੜਾ ਕੁਝ ਕੀਤਾ, ਬੜੇ ਪੰਡਤਾਂ ਦੇ ਚੋਲ ਮੋਲ ਕੀਤੇ ਆ, ਬਹੁਤ ਕੁਝ ਕੀਤਾ ਜੀ, ਪਰ ਮਹਾਰਾਜ ਹੁਣ ਥੱਕ ਗਏ।
ਹੁਣ ਮੈਨੂੰ ਇੰਜ ਲੱਗਦਾ ਹੈ ਕਿ ਜਿਹੜਾ ਪਰਮਾਤਮਾ ਮੇਰੇ ਅੰਦਰ ਬੈਠਾ ਸੀ ਨਾ, ਅਸਲ ਵਿੱਚ ਮੈਂ ਉਸ ਪਰਮਾਤਮਾ ਦਾ ਭੇਦ ਹੀ ਨਹੀਂ ਜਾਣ ਸਕਿਆ। ਉਹਦਾ ਮੁਕਤ ਤੇ ਮੈਂ ਨਾਮ ਜਪ ਕੇ ਹੋਣਾ ਸੀ ਨਾ, ਹੋਰ ਤਰੀਕਿਆਂ ਨਾਲ ਤੇ ਮੁਕਤ ਹੋ ਹੀ ਨਹੀਂ ਸੀ ਸਕਦਾ। ਮੈਂ ਜਿਹੜੇ ਪਾਪ ਕੀਤੇ ਨੇ, ਪਾਪ ਨਹੀਂ ਸੀ ਕੱਟੇ ਜਾਣੇ। ਜਿੰਨਾ ਚਿਰ ਮਰਜ਼ੀ ਚੁੱਭੀਆਂ ਲਾ ਲੈਂਦਾ, ਗੰਗਾ ਤੇ ਲਾ ਲੈਂਦਾ, ਪ੍ਰਾਗ ਤੇ ਲਾ ਲੈਂਦਾ, ਜਿੰਨੇ ਮਰਜ਼ੀ ਕੁੰਭ ਦੇ ਮੇਲੇ ਵੇਖ ਆਉਂਦਾ, ਭਲਾ ਨਹੀਂ ਸੀ ਹੋਣਾ। ਆਖਦੇ ਆ, ਘਟ ਹੀ ਭੀਤਰ ਬਸੈ ਨਿਰੰਜਨ ਤਾਕੋ ਮਰਮ ਨਾ ਪਾਇਆ। ਜਿਹੜਾ ਰੱਬ ਅੰਦਰ ਪਿਆ ਵਸਦਾ ਸੀ, ਮੈਂ ਤੇ ਉਹਦਾ ਭੇਦ ਨਹੀਂ ਜਾਣ ਸਕਿਆ। ਐਵੇਂ ਬਾਹਰ ਭਟਕਦਾ ਰਿਹਾ, ਕਦੀ ਉੱਧਰ ਕਦੀ ਉੱਧਰ। ਅੰਦਰ ਰੱਬ ਨੂੰ ਆਪਣੇ ਜਾਣਦਾ ਤੇ ਅੰਦਰ ਤਰਲਾ ਨਾ ਲੈ ਲੈਂਦਾ ਰੱਬ ਦਾ। ਫਿਰ ਮਹਾਰਾਜ ਅਖੀਰ ਚ ਕਹਿੰਦੇ ਆ, ਅਰਦਾਸ ਫਿਰ ਕੀਤੀ, ਅਰਦਾਸ ਹੀ ਕਰੀ ਜਾਂਦੇ ਜਗਿਆਸੂ ਇੱਥੇ। ਫਿਰ ਕਹੀ ਜਾਂਦੇ, ਮਹਾਰਾਜ ਮੇਰੇ ਵੱਲ ਵੇਖੋ ਨਾ, ਚੰਗਾ ਨਹੀਂ ਲੱਭਣਾ ਕੁਝ ਵੀ, ਕੋਈ ਚੰਗਾ ਕਰਮ ਤੁਹਾਨੂੰ ਨਜ਼ਰ ਹੀ ਨਹੀਂ ਆਉਣਾ। ਕੋਈ ਜਪ ਤਪ ਨਹੀਂ ਕੀਤਾ ਮੈਂ, ਕੋਈ ਰੱਬ ਦੀ ਗੱਲ ਨਹੀਂ ਸੁਣੀ ਕਿਸੇ ਕੋਲੋਂ, ਨਾ ਕਦੀ ਸੰਗਤ ਕੀਤੀ ਜੀ, ਕੁਝ ਨਹੀਂ ਕੀਤਾ ਮੈਂ। ਕਹਿੰਦਾ ਨਾਹਿਨ ਗੁਣ ਨਾਹਿਨ ਕਛ ਜਪ ਤਪ, ਨਾ ਕੋਈ ਚੰਗਾ ਗੁਣ ਹੈ ਮੇਰੇ ਵਿੱਚ, ਨਾ ਕੋਈ ਜਪ ਹੈ, ਨਾ ਕੋਈ ਤਪ ਹੈ, ਕੁਝ ਵੀ ਨਹੀਂ। ਨਾ ਬਾਣੀ ਪੜ੍ਹੀ, ਨਾ ਕਿਸੇ ਗੁਰਮੁਖ ਦੀ ਸੰਗਤ ਕੀਤੀ, ਨਾ ਕਿਤੇ ਵਾਹਿਗੁਰੂ ਮੂੰਹ ਵਿੱਚੋਂ ਬੋਲਿਆ। ਕੌਣ ਕਰਮ ਅਬ ਕੀਜੈ, ਮੈਂ ਹੁਣ ਕਿਹੜਾ ਕਰਮ ਕਰਾਂ, ਦੱਸੋ ਹਾਂ ਮੈਨੂੰ। ਮੈਂ ਇੰਨਾ ਕੁ ਪਾਪੀ ਹਾਂ, ਇੰਨਾ ਕੁ ਅਵਗੁਣਿਆਰਾ ਹਾਂ, ਐਸਾ ਹੁਣ ਕਿਹੜਾ ਕਰਮ ਕਰਾਂ ਜਿਸ ਕਰਮ ਦੇ ਨਾਲ ਮੇਰਾ ਜਮਾਂ ਤੋਂ ਵਿਕਾਰਾਂ ਤੋਂ ਖਹਿੜਾ ਛੁੱਟ ਜਾਏ। ਹੁਣ ਤੇ ਆਹੀ ਕਹੀ ਜਾਂਦਾ ਕਿ ਸੱਚੇ ਪਾਤਸ਼ਾਹ ਜੀ, ਕਾਮੀ ਕ੍ਰੋਧੀ ਚਾਤੁਰੀ ਬਾਜੀਗਰ ਬੇਕਾਮ, ਮੇਰੇ ਵਰਗਾ ਕਾਮੀ ਕੋਈ ਨਹੀਂ, ਮੇਰੇ ਵਰਗਾ ਵਾਸ਼ਨਾਵਾਂ ਦਾ ਭਰਿਆ ਕੋਈ ਨਹੀਂ, ਮੇਰੇ ਵਰਗਾ ਲੋਭੀ ਕੋਈ ਨਹੀਂ, ਮੇਰੇ ਵਰਗਾ ਮੋਹ ਵਿੱਚ ਫਸਿਆ ਬੰਦਾ ਕੋਈ ਨਹੀਂ, ਹੰਕਾਰੀ ਬਹੁਤ ਹਾਂ। ਕਿਹੜਾ ਐਸਾ ਵਿਕਾਰ ਹੈ ਜਿਹੜਾ ਮੇਰੇ ਵਿੱਚ ਨਹੀਂ ਹੈ? ਕਿਹੜਾ ਐਸਾ ਪਾਪ ਹੈ ਜੋ ਮੈਂ ਕੀਤਾ ਨਹੀਂ ਹੈ? ਕਿਹੜਾ ਐਸਾ ਕੁਕਰਮ ਹੈ ਜਿਹੜਾ ਮੇਰੇ ਕੋਲ ਹੋਇਆ ਨਹੀਂ ਹੈ? ਹੁਣ ਇੰਨੇ ਪਾਪ ਕੀਤੇ, ਕੀ ਬੰਦਾ ਮੁਕਤ ਹੋ ਸਕਦਾ ਹੈ? ਕਿ ਉਹਦੀ ਆਸ ਹੈ ਕਿ ਕਿਨਾਰੇ ਲੱਗੇਗਾ? ਮਹਾਰਾਜ ਕਹਿਣ ਲੱਗੇ, ਆਸ ਤੇ ਹੀ ਤੇ ਦੁਨੀਆ ਜਿਉਂਦੀ ਹੈ।
ਆਸ ਤੇ ਹੀ ਦੁਨੀਆ ਜਿਉਂਦੀ ਹੈ। ਕਿਉਂ ਨਹੀਂ ਮੁਕਤ ਹੋਏਗਾ? ਹੋਏਗਾ। ਮਹਾਰਾਜ ਫਿਰ ਉਹਨੂੰ ਹੌਸਲਾ ਦਿੰਦੇ। ਗੁਰੂ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਘਬਰਾ ਨਾ, ਜੋਦੜੀ ਕਰੀ ਚੱਲ ਬਸ। ਹੁਣ ਜੋ ਕੁਝ ਹੋ ਗਿਆ ਉਹ ਹੁਣ ਦੁਬਾਰਾ ਨਹੀਂ ਹੋਣਾ ਚਾਹੀਦਾ। ਜਿੰਨਾ ਜੀਵਨ ਪਾਪ ਨਾਲ ਭਰਿਆ, ਮਾੜੇ ਕਰਮਾਂ ਨਾਲ ਭਰਿਆ, ਜੋ ਕੁਝ ਹੈ, ਬਸ ਅੱਜ ਤੋਂ ਬਾਅਦ ਜੇ ਮੇਰੀ ਸ਼ਰਨ ਵਿੱਚ ਆ ਗਿਆ, ਅੱਜ ਤੋਂ ਬਾਅਦ ਜਿਹੜਾ ਤੈਨੂੰ ਮੈਂ ਨਾਮ ਦੇਣਾ ਉਹ ਨਾਮ ਜਪਣਾ ਹੀ। ਤੇ ਕਹਿ ਦਿੱਤਾ ਹਰ ਪਲ ਜੋਦੜੀ ਕਰਨੀ ਹੈ, ਹਰ ਪਲ ਅਰਦਾਸ ਕਰਨੀ ਹੈ। ਜਿਸ ਜਮ ਦੀ ਮਾਰ, ਜਮਾਂ ਦੀ ਮਾਰ ਤੋਂ ਤੈਨੂੰ ਡਰ ਲੱਗਦਾ ਨਾ, ਉਹ ਜਮਾਂ ਦੀ ਮਾਰ ਦਾ ਡਰ ਤੇਰਾ ਗੁਰੂ ਕੱਟੇਗਾ। ਮਹਾਰਾਜ ਫਿਰ ਕਹਿੰਦੇ ਇਹਨੂੰ, ਨਾਹਿਨ ਗੁਣ ਨਾਹਿਨ ਕਛ ਜਪ ਤਪ, ਕੌਣ ਕਰਮ ਅਬ ਕੀਜੈ, ਨਾਨਕ ਹਾਰ ਪਰਿਓ ਸਰਨਾਗਤ, ਅਬੈ ਦਾਨ ਪ੍ਰਭ ਦੀਜੈ। ਮਹਾਰਾਜ ਮੈਨੂੰ ਉਹ ਦਾਨ ਦੋ ਹੁਣ ਜਿਸ ਦਾਨ ਦੇ ਨਾਲ ਮੇਰੇ ਅੰਦਰੋਂ ਜਮਾਂ ਦੀ ਮਾਰ ਦਾ ਡਰ ਮੁੱਕ ਜਾਏ ਬਸ। ਤੇ ਉਹ ਦਾਨ ਕਿਹੜਾ? ਉਹ ਨਾਮ ਦਾਨ ਹੈ। ਜਦੋਂ ਨਾਮ ਦੀ ਦਾਤ ਮਿਲਦੀ ਹੈ, ਨਾਮ ਨੇ ਹੀ ਸਾਡੇ ਅੰਦਰੋਂ ਮੌਤ ਦਾ ਡਰ ਚੁਕਾਉਣਾ ਹੈ, ਕਿਉਂਕਿ ਜਿਨ੍ਹਾਂ ਨੇ ਨਿਰਭਉ ਨੂੰ ਜਪਿਆ ਉਹੀ ਮੌਤ ਤੋਂ ਨਿਰਭਉ ਹੋਏ। ਨਿਰਭਉ ਜਪੈ ਸਗਲ ਭਉ ਮਿਟੈ। ਆ ਜਮਾਂ ਦਾ ਡਰ ਫਿਰ ਕਾਹਦਾ ਅੱਗੇ ਹੈ? ਕੁਝ ਵੀ ਨਹੀਂ ਹੈ। ਤੇ ਪਰ ਉਹਨਾਂ ਨੂੰ ਨਹੀਂ ਆਉਂਦਾ ਜਿਨ੍ਹਾਂ ਨੇ ਨਾਮ ਜਪਿਆ, ਜਿਨ੍ਹਾਂ ਨੇ ਬੰਦਗੀ ਕੀਤੀ। ਇਸ ਕਰਕੇ ਮਹਾਰਾਜ ਕਹਿੰਦੇ ਆ, ਮੈਂ ਸਤਿਗੁਰੂ ਜੀ ਤੁਹਾਡੀ ਸ਼ਰਨ ਵਿੱਚ ਹਰ ਪਾਸਿਓਂ ਹਾਰ ਕੇ ਥੱਕ ਕੇ, ਕਿਰਪਾ ਕਰਿਓ ਹੁਣ ਮੈਨੂੰ ਨਾਮ ਦੀ ਦਾਤ ਦੇ ਦਿਓ ਤਾਂ ਕਿ ਅਭੈ ਦੀ ਦਾਤ ਮੈਨੂੰ ਪ੍ਰਾਪਤ ਹੋ ਸਕੇ। ਇੱਥੇ ਸਤਿਗੁਰੂ ਜੀ ਨੇ ਇਸ ਸ਼ਬਦ ਦੀ ਸੰਪੂਰਨਤਾ ਕੀਤੀ ਹੈ। ਇਸ ਸ਼ਬਦ ਦੇ ਤਿੰਨ ਪਦੇ ਸਨ, ਬਾਕੀ ਦੋ ਸ਼ਬਦਾਂ ਦੇ ਦੋ ਦੋ ਪਦੇ ਹੀ ਆ। ਕੱਲ ਅਖੀਰਲਾ ਸ਼ਬਦ ਅਸੀਂ ਰਾਗ ਜੈਤਸਰੀ ਦਾ ਵਿਚਾਰਾਂਗੇ। ਗੁਰਦੇਵ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਆਓ, ਜਿਸ ਨਾਮ ਨੂੰ ਜਪ ਕੇ ਅਭੈ ਪਦ ਪ੍ਰਾਪਤ ਹੁੰਦਾ ਹੈ ਨਾ ਜੀ, ਜਿਹੜਾ ਨਾਮ ਸਭ ਪਾਪ ਨੂੰ ਕੱਟਣ ਵਾਲਾ ਹੈ, ਜਿਹੜਾ ਨਾਮ ਵੱਡੇ ਤੋਂ ਵੱਡੇ ਪਾਪਾਂ ਨੂੰ ਸਾੜਨ ਵਾਲਾ ਹੈ। ਮਹਾਰਾਜ ਨੇ ਤਾਂ ਹੀ ਆਖਿਆ ਸੀ ਨਾ, ਘੋਰ ਦੁਖਿੰ ਅਨਿਕ ਹੱਤਿਅੰ ਜਨਮ ਦਾਰਿਦਰੰ ਮਹਾ ਵਿਖਿਆਦੰ। ਜਿਹੜਾ ਅੱਜ ਇਹ ਜਗਿਆਸੂ ਅਰਦਾਸ ਪਿਆ ਕਰਦਾ, ਉਹ ਆਹੀ ਹਾਲਤ ਹੈ ਸਾਰੀ ਉਹਦੀ।
ਘੋਰ ਦੁਖਿੰ ਅਨਿਕ ਹੱਤਿੰ ਜਨਮ ਦਾਰਿਦਰੰ ਮਹਾ ਵਿਖਿਆਦੰ। ਫਿਰ ਗੁਰੂ ਨੇ ਆਖਿਆ, ਘਬਰਾ ਨਾ, ਮਿਟੰਤ ਸਗਲ, ਸਭ ਪਾਪ ਮਿਟ ਜਾਣਗੇ, ਸਭ ਤੇਰੇ ਮਾੜੇ ਕਰਮ ਕੱਟੇ ਜਾਣਗੇ। ਮਿਟੰਤ ਸਗਲ ਸਿਮਰੰਤ ਹਰ ਨਾਮ ਨਾਨਕ, ਜੈਸੇ ਪਾਵਕ ਕਾਸਟ ਭਸਮੰ ਕਰੋਤ। ਘਬਰਾ ਨਾ, ਤੂੰ ਕਹਿੰਦਾ ਸਾਰੀ ਜ਼ਿੰਦਗੀ ਪਾਪ ਹੀ ਕੀਤੇ ਆ, ਹੁਣ ਕਿਰਪਾ ਕਰਕੇ ਮੈਨੂੰ ਤਾਰ ਦਿਓ। ਮਹਾਰਾਜ ਕਹਿਣ ਲੱਗੇ, ਲੱਕੜਾਂ ਕਰ ਇਕੱਠੀਆਂ ਕਰਨ ਤੇ ਸਮਾਂ ਲੱਗਦਾ ਹੈ, ਪਰ ਉਹਨਾਂ ਨੂੰ ਫੂਕਣ ਤੇ ਸਮਾਂ ਨਹੀਂ ਲੱਗਦਾ। ਤੂੰ ਪਾਪ ਬੜੇ ਕੀਤੇ ਹੋ, ਸਾਰੀ ਜ਼ਿੰਦਗੀ ਕਰਦਾ ਰਿਹਾ, ਪਰ ਇਹਨਾਂ ਪਾਪਾਂ ਨੂੰ ਜੇ ਗੁਰੂ ਕਿਰਪਾ ਕਰੇ, ਇਹਨਾਂ ਪਾਪਾਂ ਨੂੰ ਕੱਟਣ ਲੱਗਿਆਂ ਦੇਰ ਨਹੀਂ ਲੱਗੇਗੀ, ਬਸ ਗੁਰੂ ਦਾ ਤਰਸ ਹੋਣਾ ਚਾਹੀਦਾ। ਪਾਤਸ਼ਾਹ ਜੀ ਕਿਰਪਾ ਕਰਨ। ਆਓ, ਨਾਮ ਤੋਂ ਵੱਡੀ ਤਾਕਤ ਕੋਈ ਨਹੀਂ ਜਿਹੜਾ ਮਾੜੇ ਕਰਮ ਨੂੰ, ਪਾਪ ਨੂੰ, ਜਮਾਂ ਦੀ ਮਾਰ ਤੇ ਡਰ ਤੋਂ ਬਚਾ ਸਕੇ, ਮੌਤ ਦਾ ਡਰ ਮੁਕਾ ਸਕੇ। ਆਓ ਸਾਰੇ ਕਿਰਪਾ ਕਰਿਓ। ਤੁਸੀਂ ਸਾਰੇ ਗੁਰਮੁਖ ਪਿਆਰੇ ਜੁੜੇ ਹੋ, ਬਾਣੀ ਦੇ ਰਸੀਏ ਹੋ, ਨਾਮ ਨੂੰ ਪਿਆਰ ਕਰਨ ਵਾਲੇ ਹੋ। ਗੁਰੂ ਸਾਹਿਬ ਕਿਰਪਾ ਕਰਨ, ਸਭ ਨੂੰ ਆਪਣੇ ਚਰਨਾਂ ਦਾ ਪਿਆਰ ਬਖਸ਼ਦੇ ਰਹਿਣ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।